ਪੈਨਸ਼ਨਰ ਭੈਣੋ ਤੇ ਭਰਾਓ, ਅੱਜ ਸਾਡਾ ਇੱਥੇ ਆਉਣ ਦਾ ਮਕਸਦ ਬੜਾ ਸਪਸ਼ਟ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸੜਕਾਂ ਦੇ ਉੱਤੇ ਨੇ, ਤੇ ਆਹ ਭਗਵੰਤ ਮਾਨ ਦੀ ਸਰਕਾਰ, ਜਿਹਨੇ ਇੱਕ ਨਹੀਂ ਅਨੇਕਾਂ ਮੀਟਿੰਗਾਂ ਕੈਬਨਿਟ ਸਬ ਕਮੇਟੀ ਨੇ ਕੀਤੀਆਂ ਤੇ ਇਹਨਾਂ ਦੇ ਮੰਤਰੀਆਂ ਨੇ ਕੀਤੀਆਂ, ਪਰ ਅੱਜ ਹੈਰਾਨੀ ਨਾਲ ਕਹਿਣਾ ਪੈ ਰਿਹਾ, ਦੁੱਖ ਨਾਲ ਕਹਿਣਾ ਪੈ ਰਿਹਾ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਇੱਕ ਵੀ ਮੰਗ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ। ਜਿਨ੍ਹਾਂ ਮੰਗਾਂ ਦਾ ਸਰਕਾਰ ਲੱਖਾਂ ਰੁਪਏ ਦੇ ਹੋਰਡਿੰਗ ਲਾ ਕੇ, ਬੋਰਡ ਲਾ ਕੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ ਵੀ ਅਸੀਂ ਹਜ਼ਾਰਾਂ ਮੁਲਾਜ਼ਮ ਪੱਕੇ ਕਰ ਦਿੱਤੇ, ਪਰ ਅਸਲ ਮਾਇਨਿਆਂ ਦੇ ਵਿੱਚ ਜਿਹੜੀ ਉਹ ਪਾਲਿਸੀ ਲੈ ਕੇ ਆਏ ਆ, ਉਹਦੇ ਨਾਲ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ। ਜਿਨ੍ਹਾਂ ਭੈਣਾਂ ਬਾਰੇ ਕਹਿ ਰਹੇ ਨੇ ਮਾਣ ਭੱਤੇ ਦੇ ਕੰਮ ਕਰਦੀਆਂ, ਇਨਸੈਂਟਿਵ ਤੇ ਕੰਮ ਕਰਦੀਆਂ, ਇਹਨਾਂ ਦੇ ਭੱਤੇ ਦੁੱਗਣੇ ਕਰਾਂਗੇ, ਇੱਕ ਵੀ ਪੈਸੇ ਦਾ ਇਜ਼ਾਫਾ ਅੱਜ ਤੱਕ ਨਹੀਂ ਕੀਤਾ ਗਿਆ। ਆਹ ਪੈਨਸ਼ਨ ਜਿਹੜੇ ਅੱਸੀ ਅੱਸੀ ਸਾਲ ਦੇ ਸੜਕਾਂ ਤੇ ਰੁਲ ਰਹੇ ਨੇ, ਜਿਨ੍ਹਾਂ ਦੀ ਇਹ ਉਮਰ ਘਰਾਂ 'ਚ ਬੈਠ ਕੇ ਆਰਾਮ ਨਾਲ ਜ਼ਿੰਦਗੀ ਕੱਟਣ ਦੀ ਹੈ, ਅੱਜ ਕੀ ਇਹਨਾਂ ਦਾ ਕਸੂਰ ਹੈ? ਪੇ ਕਮਿਸ਼ਨ ਰਿਕਮੈਂਡ ਕਰ ਰਿਹਾ ਹੈ ਵੀ ਇਹਨਾਂ ਦੀ ਪੈਨਸ਼ਨ ਦੋਹਰਾਈ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਕੀਤੀ ਜਾਵੇ, ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਹੈ। ਅਸੀਂ ਇਹ ਕਹਿ ਰਹੇ ਹਾਂ, ਸਾਡਾ ਮਹਿੰਗਾਈ ਭੱਤਾ ਕੇਂਦਰ ਨਾਲ ਲਿੰਕਡ ਹੈ, ਇਹਨੂੰ ਲਿੰਕ ਰਹਿਣ ਦਿੱਤਾ ਜਾਵੇ। ਅੱਜ ਸਾਡਾ ਤੇਰਾਂ ਪਰਸੈਂਟ ਮਹਿੰਗਾਈ ਭੱਤਾ ਠੰਡੇ ਬਸਤੇ 'ਚ ਪਾ ਕੇ ਰੱਖ ਦਿੱਤਾ ਗਿਆ ਹੈ। ਅੱਜ ਨੌਂ ਸਾਲ ਬੀਤ ਜਾਣ ਦੇ ਬਾਅਦ ਵੀ ਪੇ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ, ਤੇ ਪੇ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਲ ਕੇ ਰੱਖ ਦਿੱਤੇ, ਤੇ ਕਦੇ ਕਹਿ ਰਹੇ ਛੱਤੀ ਕਿਸ਼ਤਾਂ ਤੇ ਕਦੇ ਬਿਆਲੀ ਕਿਸ਼ਤਾਂ। ਲੋਕੀ ਆਪਣੇ ਬਕਾਏ ਭੁੱਲ ਗਏ ਨੇ। ਅੱਜ ਜਿਹੜੇ ਨਵੇਂ ਸਾਡੇ ਧੀਆਂ ਭੈਣ ਭਰਤੀ ਹੋ ਰਹੇ ਨੇ, ਉਹਨਾਂ ਨੂੰ ਕੇਂਦਰ ਦੇ ਸਕੇਲਾਂ ਨਾਲ ਨੂੜਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ ਤਿੰਨ ਸਾਲ ਮੁੱਢਲੀ ਤਨਖਾਹ ਥੋਪੀ ਜਾ ਰਹੀ ਹੈ ਜ਼ਬਰਦਸਤੀ। ਇਸ ਦੇ ਬਾਵਜੂਦ ਹਾਈ ਕੋਰਟਾਂ, ਸੁਪਰੀਮ ਕੋਰਟਾਂ ਹੱਕ 'ਚ ਫੈਸਲੇ ਦੇ ਰਹੀਆਂ ਮੁਲਾਜ਼ਮਾਂ ਦੇ, ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ। ਉਹ ਤੋਂ ਬਾਅਦ ਐਲਪੀਆਂ ਪਾ ਰਹੇ, ਅਗਲੀਆਂ ਕੋਰਟਾਂ 'ਚ ਜਾ ਰਹੇ ਹੈ। ਇਸ ਕਰਕੇ ਤੁਹਾਡਾ ਗੁੱਸਾ ਬੜਾ ਜਾਇਜ਼ ਹੈ, ਜਿਹੜਾ ਅਸੀਂ ਅੱਜ ਇਹ ਜਿਮਨੀ ਚੋਣ ਦੇ ਦੌਰਾਨ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ। ਅਸੀਂ ਕਿਸੇ ਗੱਲ ਤੋਂ ਭੱਜਦੇ ਨਹੀਂ। ਸਾਡਾ ਬੜਾ ਸਪਸ਼ਟ ਐਲਾਨ ਹੈ ਵੀ ਮੀਟਿੰਗ ਅਸੀਂ ਮੁੱਖ ਮੰਤਰੀ ਨਾਲ ਕਰਨੀ ਹੈ। ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ, ਉਹ ਸਾਨੂੰ ਪਰਵਾਹ ਨਹੀਂ, ਕਿਉਂਕਿ ਅਸੀਂ ਪਿਛਲੇ ਪੱਚੀ ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਹਾਂ। ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਜਾਵਾਂਗੇ। ਇਕੱਲੇ ਵਾਅਦੇ ਸਾਡੇ ਨਾਲ ਨਹੀਂ ਕੀਤੇ, ਲੋਕਾਂ ਨਾਲ ਵੀ ਵਾਅਦੇ ਕੀਤੇ ਹੈ। ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਮਹਿੰਗਾਈ ਤੇ ਨੱਥ ਪਾਵਾਂਗੇ, ਨਸ਼ਿਆਂ ਤੇ ਅਸੀਂ ਪਾਬੰਦੀ ਲਾਵਾਂਗੇ। ਅੱਜ ਘਰ ਘਰ ਨਸ਼ਾ ਵਿਕ ਰਿਹਾ ਹੈ ਤੇ ਮੰਤਰੀ ਤੇ ਪੁਲਿਸ ਦੀਆਂ ਧਾੜਾਂ ਨਾਲ ਵਿਕਾ ਰਹੀਆਂ ਨੇ। ਅੱਜ ਇਹ ਜਿਹੜਾ ਅਮਨ ਕਾਨੂੰਨ ਦੀ ਗੱਲ ਕਰਦੇ ਨੇ, ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ।